ਹਾਂਜੀ ਦੋਸਤੋ, ਮੇਰੇ ਵੱਲੋਂ ਯਾਨੀ ਕਿ RavinderAbhunwala ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਰਾਮ ਰਾਮ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਪਹਿਲਾਂ ਦੀ ਤਰ੍ਹਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋਗੇ। ਲਓ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦੁੱਕੀ ਮਾਛਣ। ਦੁੱਕੀ ਮਾਛਣ ਕੌਣ ਸੀ, ਉਹਦਾ ਕੀ ਹੈ ਜੀਵਨ, ਉਹਦੀ ਜ਼ਿੰਦਗੀ 'ਚ ਕੀ ਕੁਝ ਹੋਇਆ, ਉਹਦੇ ਬਾਰੇ ਆਪਾਂ ਜਾਣਕਾਰੀ ਹਾਸਲ ਕਰਾਂਗੇ। ਲਓ, ਪੇਸ਼ ਹੈ ਉਹਦੇ ਉਹਨਾਂ ਬਾਰੇ ਇੱਕ ਵਿਸ਼ੇਸ਼ ਜਾਣਕਾਰੀ। ਕਹਿੰਦੇ ਦੁੱਕੀ ਮਾਛਣ ਸਾਂਝੇ ਪੰਜਾਬ ਦੀ ਇੱਕ ਨਵੇਕਲੀ ਸ਼ੈਲੀ ਵਿੱਚ ਗਾਉਣ ਵਾਲੀ ਗਾਇਕਾ ਸੀ। ਦੇਸ਼ ਵੰਡ ਤੋਂ ਪਹਿਲਾਂ ਫਿਰੋਜ਼ਪੁਰ ਵਿੱਚ ਦੋ ਹੀ ਪੰਜਾਬੀ ਗਾਇਕਾਵਾਂ ਸਨ। ਜਦੋਂ ਦੇਸ਼ ਦੀ ਵੰਡ ਹੋਈ ਉਸ ਸਮੇਂ ਦੋ ਹੀ ਗਾਇਕਾਵਾਂ ਸਨ, ਦੁੱਕੀ ਮਾਛਣ ਤੇ ਮਿਸ ਨਵਾਬ। ਇਹਨਾਂ ਚੋਂ ਕਹਿੰਦੇ ਜਿਹੜੀ ਮਿਸ ਨਵਾਬ ਸੀ ਉਹ ਬਾਅਦ ਵਿੱਚ ਤਵਾਇਫ ਬਣ ਗਈ ਸੀ, ਪਰ ਦੁੱਕੀ ਨੇ ਆਪਣੀ ਗਾਇਕੀ ਨੂੰ ਸਿਖਰਾਂ ਤੱਕ ਪਹੁੰਚਾਇਆ ਅਤੇ ਕਾਫੀ ਸਾਰਾ ਮਾਣ ਹਾਸਲ ਕੀਤਾ, ਸਨਮਾਨ ਹਾਸਲ ਕੀਤਾ। ਲੋ, ਇਹਨਾਂ ਬਾਰੇ ਗੱਲਬਾਤ ਕਰਦੇ ਹਾਂ। ਕਹਿੰਦੇ ਮਾਛੀ ਮੁਸਲਮਾਨਾਂ ਦੀ ਇੱਕ ਗਰੀਬ ਜਾਤੀ ਸੀ। ਮਾਛੀ ਮੁਸਲਮਾਨਾਂ ਦੀ ਗਰੀਬ ਜਾਤੀ ਸੀ ਜੋ ਲੋਕਾਂ ਦੇ ਘਰਾਂ ਵਿੱਚ ਮਸ਼ਕਾਂ ਨਾਲ ਪਾਣੀ ਭਰਦੇ ਸੀ। ਮਾਛੀ ਪਰਿਵਾਰ ਵਿੱਚ ਦੁੱਕੀ ਦਾ ਜਨਮ ਉੱਨੀ ਸੌ ਦਸ ਦੇ ਵਿੱਚ ਮੰਨਿਆ ਜਾ ਰਿਹਾ ਹੈ ਕਿ ਇਹਨਾਂ ਦਾ ਜਨਮ ਉੱਨੀ ਸੌ ਦਸ ਵਿੱਚ ਹੋਇਆ, ਪਰ ਉਸ ਸਮੇਂ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਸੁਬਾਜਕੇ, ਜਿਸ ਨੂੰ ਅੱਜਕੱਲ੍ਹ ਪ੍ਰਭਾਤ ਸਿੰਘ ਵਾਲਾ ਵੀ ਕਿਹਾ ਜਾਂਦਾ ਹੈ, ਵਿਖੇ ਪਿਤਾ ਖੁਸ਼ੀ ਮੁਹੰਮਦ ਤੇ ਮਾਤਾ ਬੀਬੀ ਫਾਤਿਮਾ ਦੇ ਘਰ ਪੈਦਾ ਹੋਇਆ। ਇਹਨਾਂ ਦਾ ਜਨਮ ਹੋਇਆ ਸੀ, ਠੀਕ ਹੈ। ਉਹ ਮਾਪਿਆਂ ਦੀ ਇਕਲੌਤੀ ਔਲਾਦ ਸੀ, ਇੱਕੋ ਇੱਕ ਮਾਪਿਆਂ ਦੀ ਧੀ ਸੀ, ਉਹਦਾ ਕੋਈ ਹੋਰ ਭੈਣ ਭਰਾ ਨਹੀਂ ਸੀ। ਕਹਿੰਦੇ ਪੰਜ ਕੁ ਸਾਲ ਦੀ ਸੀ ਜਦੋਂ ਉਹਨਾਂ ਦੇ ਮਾਤਾ ਪਿਤਾ ਦੀ ਮੌਤ ਹੋ ਗਈ ਸੀ ਤੇ ਉਹਨਾਂ ਕੋਲ ਕੋਈ ਵੀ ਮਾਪਿਆਂ ਕੋਲ ਜਾਇਦਾਦ ਨਹੀਂ ਸੀ। ਇਸ ਲਈ ਉਹ ਇੰਨੀ ਛੋਟੀ ਉਮਰ ਤੋਂ ਹੀ ਲੋਕਾਂ ਦੇ ਘਰਾਂ ਵਿੱਚ ਭਾਂਡੇ ਮਾਂਜ ਕੇ ਜਾਂ ਹੋਰ ਕੰਮ ਕਰਕੇ ਆਪਣੀ ਭੁੱਖ ਮਿਟਾਉਂਦੀ, ਆਪਣਾ ਜੀਵਨ ਗੁਜ਼ਾਰਾ ਕਰਦੀ। ਕਹਿੰਦੇ ਉਹ ਦੁਖੀ ਹੁੰਦੀ ਤਾਂ ਉਹ ਆਪਣੇ ਦੁੱਖਾਂ ਨੂੰ ਉੱਚੀ ਉੱਚੀ ਬੋਲ ਕੇ ਬੋਲਣ ਲੱਗ ਪੈਂਦੀ। ਜਦੋਂ ਉਹ ਦੁਖੀ ਹੁੰਦੀ ਨਾ ਤੇ ਉਹ ਉੱਚੀ ਉੱਚੀ ਬੋਲਦੀ ਸੀ, ਠੀਕ ਹੈ। ਇਸ ਦਰਦ ਦੀਆਂ ਚੀਸਾਂ ਨੇ ਇਸ ਦਰਦ ਦੀਆਂ ਚੀਸਾਂ ਨੇ ਹੀ ਉਸ ਦੇ ਦਿਲ 'ਚ ਗਾਉਣ ਦਾ ਸ਼ੌਂਕ ਪੈਦਾ ਕਰ ਦਿੱਤਾ। ਉਸ ਕਰਕੇ ਉਹਦੇ ਮਨ ਦੇ ਵਿੱਚ ਗਾਉਣ ਦਾ ਸ਼ੌਂਕ ਪੈਦਾ ਹੋ ਗਿਆ। ਕਹਿੰਦੇ ਉਹਦੀ ਆਵਾਜ਼ ਵਿੱਚ ਬਹੁਤ ਦਮ ਸੀ। ਜਿਹੜੀ ਦੁੱਕੀ ਸੀ ਨਾ ਗਾਇਕਾ, ਉਹਦੀ ਆਵਾਜ਼ 'ਚ ਬਹੁਤ ਦਮ ਸੀ। ਕਹਿੰਦੇ ਪਿੰਡ ਸੁਬਾਜਕੇ ਵਿਖੇ ਇੱਕ ਪੀਰ ਮੁਹੰਮਦ ਸ਼ਾਹ ਦੀ ਮਜ਼ਾਰ ਹੈ, ਜਿੱਥੇ ਹਰ ਸਾਲ ਮੇਲਾ ਲੱਗਦਾ ਸੀ। ਉੱਥੇ ਦੂਰੋਂ ਦੂਰੋਂ ਕਲਾਕਾਰ ਆਉਂਦੇ ਤੇ ਆਪਣੇ ਕਲਾਮ ਤੇ ਗੀਤ ਪੇਸ਼ ਕਰਦੇ। ਕਹਿੰਦੇ ਦੁੱਕੀ ਵੀ ਇਸ ਮੇਲੇ ਵਿੱਚ ਆਪਣਾ ਸ਼ੌਂਕ ਪੂਰਾ ਕਰਨ ਲਈ ਗਾਉਂਦੀ ਸੀ, ਠੀਕ ਹੈ। ਗਾਉਂਦੀ ਸੀ, ਨੱਚਦੀ ਸੀ। ਉਹਨਾਂ ਨੂੰ ਦੇਖ ਕੇ ਆਪਣੇ ਪੈਰਾਂ 'ਚ ਝਾਂਜਰਾਂ ਪਾ ਕੇ ਤੇ ਆਪਣੀ ਆਵਾਜ਼ ਨੂੰ ਪੇਸ਼ ਕਰਦੀ, ਆਪਣੇ ਜੋ ਸੀ ਨਾ ਉਹਦੇ ਵਿੱਚ ਸ਼ੌਂਕ ਸੀ ਉਹਨੂੰ ਪੇਸ਼ ਕਰਦੀ। ਕਹਿੰਦੇ ਉਸ ਦੀ ਗਾਉਣ ਦੀ ਸ਼ੈਲੀ ਨਵੇਕਲੀ ਸੀ। ਜਿਵੇਂ ਤਾਰਾ ਚੜ੍ਹਦੇ ਨਾਲ ਕਿਸਾਨ ਖੇਤਾਂ ਵਿੱਚ ਹਲ ਜੋੜ ਕੇ ਆਪਦਾ ਕੰਮ ਕਰਨ ਜਾਂਦੇ ਸੀ ਨਾ ਤੇ ਆਵਾਜ਼ਾਂ ਕੱਢਦੇ ਸੀ, ਹੇਕ ਲਾ ਕੇ ਕਲੀਆਂ ਲਾਉਂਦੇ ਸੀ, ਕਹਿੰਦੇ ਉਸੇ ਤਰਜ਼ ਤੇ ਦੋਹਰੇ ਛੰਦ ਉੱਚੀ ਸੁਰ ਵਿੱਚ ਗਾਇਆ ਕਰਦੀ ਸੀ। ਉਹਦੇ ਗਾਉਣ ਦਾ ਢੰਗ ਬਹੁਤ ਨਵੇਕਲਾ ਸੀ, ਉੱਚੇ ਸੁਰ ਦੇ ਵਿੱਚ ਗਾਉਂਦੀ ਸੀ। ਉਸ ਦੇ ਗਾਉਣ ਨੂੰ ਜਦੋਂ ਲੋਕਾਂ ਨੇ ਸਲਾਹਿਆ ਤਾਂ ਦੁੱਕੀ ਨੇ ਹੌਸਲਾ ਕਰਕੇ ਇੱਕ ਹਿੰਦੂ ਗਾਇਕ ਖੁਸ਼ੀ ਰਾਮ ਨੂੰ ਉਸਤਾਦ ਧਾਰ ਕੇ ਉਸ ਤੋਂ ਸਿੱਖਿਆ ਲਈ।
ਆਪਣਾ ਉਸਤਾਦ ਉਹਨਾਂ ਨੇ ਧਾਰਿਆ ਖੁਸ਼ੀ ਰਾਮ ਜੀ ਨੂੰ। ਤੇ ਕਹਿੰਦੇ ਉਹ ਲੋਕ ਗੀਤ ਜਾਂ ਲੋਕ ਕਥਾਵਾਂ ਗਾਉਂਦੀ ਉੱਚੀ ਸੁਰ 'ਚ ਆਵਾਜ਼ ਕੱਢਦੀ ਸੀ। ਦੋ ਸ਼ਬਦ ਨੇ ਉਹਦੇ ਗੀਤ ਦੇ, ਜਿਵੇਂ ਉਹ ਮੇਰੇ ਆ ਬੇਲੀਆ ਅੜਿਆ ਸ਼ੀਸ਼ੀ ਭਰੀ ਸ਼ਰਾਬ ਦੀ, ਬੇਲੀਆ ਨਿੱਤਰੀ ਵਾਂਗ ਕਪੂਰ, ਵੇ ਮੈਨੂੰ ਸੁੱਤੀ ਨੂੰ ਕਿਵੇਂ ਦਿਨ ਚੜ੍ਹ ਗਿਆ, ਵੇ ਮੈਂ ਖੇਲਣ ਜਾਣਾ ਦੂਰ, ਅੜਿਆ ਕੱਲ੍ਹ ਚੜਾਈਆਂ ਵੇ ਚੂੜੀਆਂ ਅੱਜ ਹੋ ਗਈਆਂ ਚਕਨਾ ਚੂਰ। ਇਸ ਤਰ੍ਹਾਂ ਦੇ ਉਹਦੇ ਬੋਲ ਸੀ ਜੋ ਕਿ ਇਹ ਲੋਕਾਂ ਨੂੰ ਬੜਾ ਹੀ ਮਕਬੂਲ ਹੋਇਆ। ਲੋਕਾਂ ਦੇ ਵਿੱਚ ਗੀਤ, ਉਹਨਾਂ ਦੀਆਂ ਆਵਾਜ਼ਾਂ ਬੜੀਆਂ ਲੋਕਾਂ ਤੱਕ ਪਹੁੰਚੀਆਂ, ਬਹੁਤ ਸਲਾਹਿਆ ਗਿਆ ਉਹਨਾਂ ਨੂੰ। ਕਹਿੰਦੇ ਛੋਟੀ ਉਮਰ ਵਿੱਚ ਹੀ ਉਸ ਦਾ ਵਿਆਹ ਰਿਸ਼ਤੇਦਾਰੀ ਚੋਂ ਚਾਚੇ ਦੇ ਮੁੰਡੇ ਨਾਲ ਪਿੰਡ ਬੱਗੇ ਕੇ ਹਠਾੜ ਕਰ ਦਿੱਤਾ ਗਿਆ। ਕਹਿੰਦੇ ਉਸ ਦੇ ਦੁੱਖ ਅਜੇ ਮੁੱਕੇ ਹੀ ਨਹੀਂ ਸਨ ਕਿ ਵਿਆਹ ਤੋਂ ਕੁਝ ਸਮਾਂ ਬਾਅਦ ਹੀ ਉਸ ਦੇ ਪਤੀ ਦੀ ਮੌਤ ਹੋ ਗਈ ਸੀ। ਉਹਨਾਂ ਦੇ ਪਤੀ ਦੀ ਅਚਾਨਕ ਮੌਤ ਹੋ ਗਈ ਸੀ। ਕਹਿੰਦੇ ਉਸ ਦੇ ਕੋਈ ਵੀ ਬੱਚਾ ਨਹੀਂ ਸੀ ਹੋਇਆ। ਉਸ ਤੋਂ ਬਾਅਦ ਉਸਨੇ ਵਿਆਹ ਦਾ ਖਿਆਲ ਹਮੇਸ਼ਾ ਹੀ ਤਿਆਗ ਦਿੱਤਾ ਕਿ ਉਹ ਹੁਣ ਦੁਬਾਰਾ ਵਿਆਹ ਨਹੀਂ ਕਰਾਉਣਾ ਤੇ ਆਪਣੇ ਆਪ ਨੂੰ ਗਾਇਕੀ ਨੂੰ ਸਮਰਪਿਤ ਕਰ ਦਿੱਤਾ ਸੀ। ਉਹਨੇ ਆਪਣੀ ਸਾਰੀ ਜ਼ਿੰਦਗੀ ਗਾਇਕੀ ਨੂੰ ਸਮਰਪਿਤ ਕਰ ਦਿੱਤੀ। ਕਹਿੰਦੇ ਉੱਨੀ ਸੌ ਅਠੱਤੀ ਵਿੱਚ ਉਸ ਸਮੇਂ ਦੀ ਪ੍ਰਸਿੱਧ ਗ੍ਰਾਮੋਫੋਨ ਕੰਪਨੀ ਨੇ ਉਸ ਨਾਲ ਸੰਪਰਕ ਕੀਤਾ ਤਾਂ ਜੋ ਉਸ ਦੇ ਗਾਏ ਗੀਤਾਂ ਨੂੰ ਰਿਕਾਰਡ ਕੀਤਾ ਜਾ ਸਕੇ, ਕਿਉਂਕਿ ਪਹਿਲਾਂ ਸਟੇਜਾਂ ਹੀ ਲੱਗਦੀਆਂ ਹੁੰਦੀਆਂ ਸੀ, ਸਟੇਜਾਂ ਤੇ ਪਹਿਲਾਂ ਗਾਏ ਜਾਂਦੇ ਸੀ ਤੇ ਰਿਕਾਰਡਿੰਗ ਬਾਅਦ ਵਿੱਚ ਕੀਤੀ ਜਾਂਦੀ ਸੀ ਉਸ ਸਮੇਂ ਦੇ ਵਿੱਚ। ਕਹਿੰਦੇ ਉੱਨੀ ਸੌ ਉਨਤਾਲੀ ਵਿੱਚ ਉਸ ਦਾ ਪਹਿਲਾ ਗੀਤ ਪੱਥਰ ਦੇ ਤਵੇ ਤੇ ਰਿਕਾਰਡ ਤੇ ਮਾਰਕੀਟ ਵਿੱਚ ਆਇਆ। ਠੀਕ ਹੈ ਜੀ। ਕਹਿੰਦੇ ਉਸ ਦੇ ਹੋਰ ਵੀ ਬਾਅਦ ਵਿੱਚ ਗਾਣੇ ਗੀਤ ਰਿਕਾਰਡ ਹੋਏ ਜੋ ਬਾਜ਼ਾਰ ਵਿੱਚ ਆਏ। ਉਦੋਂ ਵਿਆਹਾਂ ਤੇ ਕਦੇ ਕੋਠਿਆਂ ਤੇ ਮੰਜੇ ਖੜੇ ਕਰਕੇ ਸਪੀਕਰ ਲਾਏ ਜਾਂਦੇ ਸੀ ਤੇ ਦੁੱਕੀ ਮਾਛਣ ਦੇ ਰਿਕਾਰਡ ਇੰਨੇ ਮਸ਼ਹੂਰ ਹੋ ਗਏ ਕਿ ਜਦ ਵਿਆਹਾਂ ਲਈ ਸਪੀਕਰ ਬੁੱਕ ਕਰਨਾ ਹੁੰਦਾ ਤਾਂ ਲੋਕ ਸਪੀਕਰ ਵਾਲੇ ਨੂੰ ਪੁੱਛਦੇ ਸੀ, ਕਹਿੰਦੇ ਤੇਰੇ ਕੋਲ ਦੁੱਕੀ ਦੇ ਰਿਕਾਰਡ ਹੈਗੇ ਆ? ਇਹ ਗੱਲ ਪਹਿਲਾਂ ਪੁੱਛੀ ਜਾਂਦੀ ਸੀ ਉਸ ਸਮੇਂ ਵੀ ਦੁੱਕੀ ਦੇ ਰਿਕਾਰਡ ਹੈਗੇ ਆ ਤਾਂ ਤੇਰਾ ਸਪੀਕਰ ਬੁੱਕ ਕਰਦੇ ਆ ਵਿਆਹ ਵਾਸਤੇ। ਕਹਿੰਦੇ ਦੁੱਕੀ ਦੀ ਗਾਇਕੀ ਇਸ ਹੱਦ ਤੱਕ ਪ੍ਰਸਿੱਧ ਹੋਈ ਕਿ ਦੂਰੋਂ ਦੂਰੋਂ ਜਗੀਰਦਾਰ ਤੇ ਨਵਾਬ ਸੁਣਨ ਲਈ ਉਤਾਵਲੇ ਰਹਿੰਦੇ ਸੀ ਕਿ ਦੁੱਕੀ ਦੀ ਆਵਾਜ਼ ਬਹੁਤ ਤਕੜੀ, ਚੰਗੀ ਆਵਾਜ਼ ਹੈ। ਇੱਕ ਵਾਰ ਜਲਾਲਾਬਾਦ ਸ਼ਹਿਰ ਵਸਾਉਣ ਵਾਲੇ ਜਗੀਰਦਾਰ ਕਹਿੰਦੇ ਜਲਾਲੂਦੀਨ ਨੇ ਦੁੱਕੀ ਨੂੰ ਗੀਤ ਸੁਣਨ ਲਈ ਬੁਲਾਇਆ ਸੀ, ਜਿਨ੍ਹਾਂ ਨੇ ਜਲਾਲਾਬਾਦ ਸ਼ਹਿਰ ਵਸਾਇਆ ਸੀ। ਕਹਿੰਦੇ ਉਹਨਾਂ ਦਾ ਅਖਾੜਾ ਇਸ ਤਰ੍ਹਾਂ ਦਾ ਹੋਇਆ ਕਿ ਕਿ ਉਸਨੇ ਕਿਹਾ ਕਿ ਦੁੱਕੀ ਮੰਗ ਜੋ ਕੁਝ ਮੰਗਣਾ ਹੈ। ਕਹਿੰਦੇ ਦੁੱਕੀ ਫਕੀਰੀ ਵਾਲਾ ਜੀਵਨ ਬਤੀਤ ਕਰਦੀ ਸੀ, ਉਹ ਆਪਣੇ ਨਿੱਜ ਤੋਂ ਉੱਪਰ ਉੱਠ ਚੁੱਕੀ ਸੀ, ਉਹਨੇ ਆਪਣੇ ਲਈ ਕੁਝ ਨਹੀਂ ਮੰਗਿਆ। ਉਸਨੇ ਉਹਨਾਂ ਨੂੰ ਜਗੀਰਦਾਰ ਨੂੰ ਕਿਹਾ ਕਿ ਜਲਾਲਾਬਾਦ ਤੋਂ ਬੱਗੇ ਕੇ ਹਠਾੜ ਤੱਕ ਸੜਕ ਬਣਾਈ ਜਾਵੇ। ਦੇਖੋ ਕਿੰਨੀ ਚੰਗੀ ਸੋਚ ਸੀ, ਆਪਣੇ ਲਈ ਨਹੀਂ ਕੁਝ ਮੰਗਿਆ ਤੇ ਲੋਕਾਂ ਲਈ ਮੰਗਿਆ। ਤਾਂ ਉਹ ਆਪਣੇ ਨਿੱਜ ਤੋਂ ਉੱਪਰ ਉੱਠ ਗਈ। ਤਾਂ ਉਹਨਾਂ ਨੇ ਜਗੀਰਦਾਰ ਨੂੰ ਕਿਹਾ ਜਲਾਲਾਬਾਦ ਤੋਂ ਬੱਗੇ ਕੇ ਹਠਾੜ ਸੜਕ ਬਣਾ ਦਿਓ। ਤੇ ਜਲਾਲੂਦੀਨ ਉਸ ਦੀ ਸੋਚ ਤੋਂ ਬਹੁਤ ਪ੍ਰਭਾਵਿਤ ਹੋਇਆ। ਉਸਨੇ ਦੁੱਕੀ ਦੇ ਸਹੁਰੇ ਪਿੰਡ ਤੱਕ ਸੜਕ ਵੀ ਬਣਵਾ ਦਿੱਤੀ ਅਤੇ ਉਹ ਪਿੰਡ ਬੱਗੇ ਕੇ ਹਠਾੜ ਵੀ ਦੁੱਕੀ ਨੂੰ ਜਗੀਰ ਵਜੋਂ ਦੇ ਦਿੱਤਾ। ਕਹਿੰਦੇ ਉਸ ਤੋਂ ਬਾਅਦ ਹੋਰ ਜਗੀਰਦਾਰਾਂ ਨੇ ਪਿੰਡ ਰਾਣਾ ਉਹ ਵੀ ਦੁੱਕੀ ਨੂੰ ਜਗੀਰ ਵਜੋਂ ਦੇ ਦਿੱਤਾ, ਉਹਦੇ ਸਨਮਾਨ ਲਈ, ਉਹਦੇ ਮਾਣ ਲਈ, ਜਿਸ ਸਦਕਾ ਦੁੱਕੀ ਮਾਛਣ ਦੋ ਪਿੰਡਾਂ ਦੀ ਮਾਲਕਣ ਬਣ ਗਈ।
ਦੋ ਪਿੰਡ ਉਹਦੇ ਕੋਲੇ ਹੋ ਗਏ ਜਗੀਰ ਦੇ। ਕਹਿੰਦੇ ਉੱਨੀ ਸੌ ਸੰਤਾਲੀ ਦੀ ਜਦੋਂ ਵੰਡ ਹੋਈ ਤਾਂ ਉਸ ਨੂੰ ਮਜਬੂਰਨ ਚੜ੍ਹਦਾ ਪੰਜਾਬ ਛੱਡਣ ਦਾ ਫੈਸਲਾ ਕਰਨਾ ਪਿਆ। ਤੇ ਭਾਵੇਂ ਪਿੰਡ ਵਾਸੀ ਉਸ ਨੂੰ ਭੇਜਣਾ ਤਾਂ ਨਹੀਂ ਸੀ ਚਾਹੁੰਦੇ, ਪਰ ਹਾਲਾਤ ਹੀ ਕੁਝ ਅਜਿਹੇ ਸਨ। ਆਖਰ ਉਹਨਾਂ ਨੇ ਫੈਸਲਾ ਕਰ ਲਿਆ ਕਰਕੇ ਈਸ਼ਰ ਸਿੰਘ ਤੇ ਗੁਰੀਆ ਸਿੰਘ ਨੂੰ ਦੁੱਕੀ ਨਾਲ ਭੇਜਿਆ, ਜੋ ਪੂਰੀ ਸੁਰੱਖਿਆ ਨਾਲ ਉਸ ਨੂੰ ਸਤਲੁਜ ਦਰਿਆ ਪਾਰ ਕਰਵਾ ਕੇ ਲਹਿੰਦੇ ਪੰਜਾਬ ਵੱਲ ਛੱਡ ਆਏ। ਤੇ ਇਸ ਉਪਰੰਤ ਉਹ ਪਾਕਪਟਨ ਸ਼ਹਿਰ ਵਿੱਚ ਰਹਿਣ ਲੱਗੀ। ਦੁੱਕੀ ਪਾਕਪਟਨ ਸ਼ਹਿਰ ਦੇ ਵਿੱਚ ਰਹਿਣ ਲੱਗ ਪਈ। ਕਹਿੰਦੇ ਉਸ ਉਧਰ ਵੀ ਉਸ ਨੇ ਗਾਇਕੀ ਜਾਰੀ ਰੱਖੀ, ਗਾਇਕੀ ਜਾਰੀ ਰੱਖੀ। ਪਾਕਿਸਤਾਨੀ ਲੋਕਾਂ ਨੇ ਉਸ ਦੀ ਗਾਇਕੀ ਦੀ ਬਹੁਤ ਕਦਰ ਕੀਤੀ। ਪਾਕਿਸਤਾਨ ਵਿੱਚ ਉਸ ਦਾ ਫਿਰ ਮਨ ਨਾ ਲੱਗਿਆ। ਕੁਝ ਸਮੇਂ ਬਾਅਦ ਪੰਜ ਸੱਤ ਸਾਲ ਬੀਤ ਗਏ। ਉਸ ਤੋਂ ਬਾਅਦ ਕਹਿੰਦੇ ਉਹਨਾਂ ਦੀ ਦੁੱਕੀ ਦੀ ਮੌਤ ਹੋ ਗਈ। ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਦਹਾਕਿਆਂ ਤੱਕ ਦੋਵੇਂ ਪਿੰਡ ਬੱਗੇ ਕੇ ਹਠਾੜ ਤੇ ਰਾਣਾ ਦੁੱਕੀ ਮਾਛਣ ਦੇ ਨਾਂ ਨਾਲ ਬੋਲਦੇ ਰਹੇ। ਉਸ ਤੋਂ ਬਾਅਦ ਉਸ ਦੀ ਮਲਕੀਅਤ ਸਥਾਨਕ ਸਰਕਾਰਾਂ ਦੇ ਨਾਂ ਕਰ ਦਿੱਤੀ ਗਈ। ਨਿਵੇਕਲੀ ਸ਼ੈਲੀ ਦੀ ਗਾਇਕੀ ਤੇ ਫਕੀਰੀ ਸੁਭਾਅ ਵਾਲੀ ਦੁੱਕੀ ਹਮੇਸ਼ਾ ਅਮਰ ਸੀ ਤੇ ਅਮਰ ਰਹੇਗੀ, ਜੋ ਕਿ ਅੱਜ ਵੀ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਲੋਕ ਭੁੱਲੇ ਨਹੀਂ ਹਨ। ਸੋ ਦੋਸਤੋ, ਇਹ ਸੀ ਗਾਇਕਾ ਦੁੱਕੀ ਦੇ ਜੀਵਨ ਦੀ ਗਾਥਾ, ਉਹਦੀ ਪੂਰੇ ਜੀਵਨ ਬਾਰੇ ਕਿ ਦੁੱਕੀ ਕੌਣ ਸੀ। ਤਾਂ ਪੁਰਾਣੇ ਸਾਡੇ ਬਜ਼ੁਰਗ, ਪਿਓ ਦਾਦੇ ਪੜਦਾਦੇ, ਉਹਨਾਂ ਨੂੰ ਤਾਂ ਇਹਨਾਂ ਬਾਰੇ ਪੂਰੀ ਜਾਣਕਾਰੀ, ਪਰ ਅੱਜ ਦੀ ਪੀੜ੍ਹੀ ਨੂੰ ਦੁੱਕੀ ਬਾਰੇ ਨਹੀਂ ਪਤਾ ਕਿ ਦੁੱਕੀ ਦੇ ਗੀਤ ਕੀ ਸੀ। ਅੱਜ ਦੇ ਲੋਕਾਂ ਨੂੰ, ਅੱਜ ਦੇ ਬੱਚਿਆਂ ਨੂੰ ਤਾਂ ਉਹਨਾਂ ਦੀ ਗਾਇਕੀ ਸਮਝ ਹੀ ਨਹੀਂ ਆਉਂਦੀ। ਇਹ ਰੂਹ ਨਾਲ ਸੁਣਨ ਵਾਲੀ ਹੈ, ਇਹ ਮਨ ਨਾਲ ਸੁਣਨ ਵਾਲੀ ਹੈ, ਇਹ ਉਹ ਇੱਕ ਤਰ੍ਹਾਂ ਦੀ ਫਕੀਰੀ ਹੈ। ਤਾਂ ਇਹ ਗਾਇਕੀ ਬਹੁਤ ਅੱਛੀ ਸੀ ਉਹਨਾਂ ਦੀ। ਸੋ ਅੱਜ ਵੀ ਅਮਰ ਹੈ ਦੁੱਕੀ ਤੇ ਅਮਰ ਰਹੇਗੀ। ਜੈ ਹਿੰਦ।